ਗਗਨ ਦਮਾਮਾ ਬਾਜਿਓ, ਪੜਿਓ ਨਿਸ਼ਾਨੇ ਘਾਓ। ਖੇਤ ਜਮਾਂਡਿਓ ਸੂਰਮਾ, ਅਬ ਤੂੰ ਜਨ ਕੋ ਦਾਉ। ਗਗਨ ਦਮਾਮਾ ਬਾਜਿਓ, ਪੜਿਓ ਨਿਸ਼ਾਨੇ ਘਾਓ। ਖੇਤ ਜਮਾਂਦਿਓ ਸੂਰਮਾ, ਅਬ ਤੂੰ ਜਨ ਕੋ ਦਾਉ। ਸੂਰਾ ਸਹੁ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬੂ ਨ ਛਾਡੇ ਖੇਤ। ਸੂਰਾ ਸਹੁ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬੂ ਨ ਛਾਡੇ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋਪਰ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋਪਰ ਚੰਦ ਪਿਆਰੇ। ਵਿਚ ਸਰਹੰਦ ਜ਼ਾਲਮਾਂ ਫ਼ੜ ਕੇ, ਵਿਚ ਸਰਹੰਦ ਜ਼ਾਲਮਾਂ ਫ਼ੜ ਕੇ ਨੀਹਾਂ ਵਿੱਚ ਖਿਲਾਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋਪਰ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋਪਰ ਚੰਦ ਪਿਆਰੇ। ਵਿਚ ਸਰਹੰਦ ਜ਼ਾਲਮਾਂ ਫ਼ੜ ਕੇ, ਵਿਚ ਸਰਹੰਦ ਜ਼ਾਲਮਾਂ ਫ਼ੜ ਕੇ ਨੀਹਾਂ ਵਿੱਚ ਖਿਲਾਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਈਨ ਮਨਾਵਣ ਲਈ ਜ਼ਾਲਮਾਂ ਬਹੁਤਾ ਜ਼ੋਰ ਲਗਾਇਆ। ਈਨ ਮਨਾਵਣ ਲਈ ਜ਼ਾਲਮਾਂ ਬਹੁਤਾ ਜ਼ੋਰ ਲਗਾਇਆ। ਧਨ ਦੌਲਤ ਪੂਰਾ ਦਿਆਂਗੇ, ਡੋਲਿਆਂ ਦਾ ਲਾਲਚ ਦਿਖਲਾਇਆ। ਧਨ ਦੌਲਤ ਪੂਰਾ ਦਿਆਂਗੇ, ਡੋਲਿਆਂ ਦਾ ਲਾਲਚ ਦਿਖਲਾਇਆ। ਪਰ ਧਨੋ ਧਨ ਨਿੱਕੇ ਬੱਚੇ ਸਿਦਕੋਂ ਮੂਲ ਨਾ ਹਾਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਵਿਚ ਸਰਹੰਦ ਜ਼ਾਲਮਾਂ ਫ਼ੜ ਕੇ, ਵਿਚ ਸਰਹੰਦ ਜ਼ਾਲਮਾਂ ਫ਼ੜ ਕੇ ਨੀਹਾਂ ਵਿੱਚ ਖਿਲਾਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਜਦ ਨ ਮੰਨੀ ਈਨ ਬਾਲਕਾਂ, ਸੂਬੇ ਗੁੱਸਾ ਖਾਇਆ, ਸੂਬੇ ਗੁੱਸਾ ਖਾਇਆ। ਜਦ ਨ ਮੰਨੀ ਈਨ ਬਾਲਕਾਂ, ਸੂਬੇ ਗੁੱਸਾ ਖਾਇਆ, ਸੂਬੇ ਗੁੱਸਾ ਖਾਇਆ। ਖੋਲ੍ਹ ਕਿਤਾਬ ਪੜ੍ਹੀ ਕਾਜੀ, ਇੱਟਾਂ ਦਾ ਫਤਵਾ ਲਾਇਆ, ਇੱਟਾਂ ਦਾ ਫਤਵਾ ਲਾਇਆ। ਖੋਲ੍ਹ ਕਿਤਾਬ ਪੜ੍ਹੀ ਕਾਜੀ, ਇੱਟਾਂ ਦਾ ਫਤਵਾ ਲਾਇਆ, ਇੱਟਾਂ ਦਾ ਫਤਵਾ ਲਾਇਆ। ਚਿਣ ਦਿਓ ਨੀਹਾਂ ਦੇ ਵਿੱਚ ਇਹਨਾਂ ਨੂੰ, ਵੇਖਣ ਲੋਕੀ ਸਾਰੇ।
ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ ਨੀਹਾਂ ਵਿੱਚ ਖਲਾਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਸਰਹੰਦ ਦੇ ਵਿੱਚ ਜਬਰ ਜ਼ੁਲਮ, ਸਿਦਕ ਸਬਰ ਦੀ ਲੜਾਈ। ਜ਼ਾਲਮ ਵਜੀਦਾ ਖਾਨ ਨਵਾਬ ਬੜੀ ਕੋਸ਼ਿਸ਼ ਕੀਤੀ ਨਿੱਕੇ ਸਾਹਿਬਜ਼ਾਦਿਆਂ ਨੂੰ ਵਰਗਲਾ ਕੇ, ਲਾਲਚ ਦੇ ਕੇ ਇਸਲਾਮ ਧਰਮ ਦੇ ਵਿੱਚ ਲਿਆਂਦਾ ਜਾਵੇ। ਡੋਲਿਆਂ ਦਾ ਲਾਲਚ ਦਿੱਤਾ, ਧਨ ਦੌਲਤ ਦਾ ਲਾਲਚ ਦਿੱਤਾ, ਇੱਥੋਂ ਤੱਕ ਆਖਿਆ ਕਿ ਤੁਹਾਨੂੰ ਪੀਰ ਬਣਾ ਦਿੱਤਾ ਜਾਵੇਗਾ। ਕਚਹਿਰੀ ਲੱਗੀ ਹੋਈ ਏ, ਇਸ ਕਚਹਿਰੀ ਦੇ ਵਿੱਚ ਇਨਸਾਫ ਪਿਆ ਹੁੰਦਾ ਏ। ਇੱਕ ਪਾਸੇ ਦੋ ਬੱਚੇ ਮਾਸੂਮ ਜਿੰਦੜੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਨਿੱਕੇ ਸਾਹਿਬਜ਼ਾਦੇ, ਇੱਕ ਦੀ ਉਮਰ ਸੱਤ ਸਾਲ ਤੇ ਇੱਕ ਦੀ ਉਮਰ ਨੌਂ ਸਾਲ। ਬਸ ਇਹਨਾਂ ਬੱਚਿਆਂ ਦਾ ਇਹੀ ਦੋਸ਼ ਹੈ ਕਿ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ ਹਨ। ਵੇਖੋ ਇਨਸਾਫ ਕਿਸ ਪ੍ਰਕਾਰ ਕੀਤਾ ਜਾ ਰਹਾ ਏ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ ਨੀਹਾਂ ਵਿੱਚ ਖਲਾਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ।
ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਵਿਚ ਸਰਹੰਦ ਜ਼ਾਲਮਾਂ ਫੜ ਕੇ, ਵਿਚ ਸਰਹੰਦ ਜ਼ਾਲਮਾਂ ਫੜ ਕੇ ਨੀਹਾਂ ਵਿੱਚ ਖਿਲਾਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਦੇ ਦੋ ਚੰਦ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।